ਹੁਣ ਤੇ ਚੋਰਾਂ ਨੇ ਆਮ ਆਦਮੀ ਕਲੀਨਿਕ ਨੂੰ ਵੀ ਨਿਸ਼ਾਨਾ ਬਣਾ ਲਿਆ ਹੈ। ਆਮ ਆਦਮੀ ਕਲੀਨਿਕ ਪਿੰਡ ਟਕਰਾਲਾ ਵਿਖੇ ਚੋਰਾਂ ਵੱਲੋਂ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ। ਜ਼ਿਲ੍ਹਾ Nawanshahr, ਤਹਿਸੀਲ ਬਲਾਚੌਰ, ਆਮ ਆਦਮੀ ਕਲੀਨਿਕ ਪਿੰਡ ਟਕਾਰਲਾ ਵਿਖੇ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਹੋਣ ਦੀ ਖਬਰ ਮਿਲੀ ਹੈ। ਇਸ ਵਾਰਦਾਤ ਸੰਬੰਧੀ ਫਾਰਮਾਸਿਸਟ ਰਵੀ ਕੁਮਾਰ ਨੇ ਦੱਸਿਆ ਕਿ ਜਦੋਂ ਸਵੇਰ ਵੇਲੇ ਸਮੁੱਚੇ ਸਟਾਫ ਸਮੇਤ ਉਹ ਹਸਪਤਾਲ ਵਿਖੇ ਪਹੁੰਚੇ ਤਾਂ ਅਣਪਛਾਤੇ ਚੋਰਾਂ ਵੱਲੋਂ ਸਾਰੇ ਹੀ ਜੰਦਰੇ ਤੋੜੇ ਹੋਏ ਸਨ। ਤਾਂ ਚੋਰਾਂ ਵੱਲੋਂ ਇੱਕ ਏਸੀ, ਦੋ ਵੱਡੇ ਬੈਟਰੇ, ਇੱਕ ਇਨਵਰਟਰ, ਦਵਾਈਆਂ ਦੇ ਡੱਬੇ ਦਾ ਸਮਾਨ, ਸਰਕਾਰੀ ਕਾਗਜ਼ਾਤ ਨੂੰ ਵੀ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਵਾਈਫਾਈ ਦੀ ਭੰਨ ਤੋੜ ਕੀਤੀ ਗਈ। ਉਹਨਾਂ ਦੱਸਿਆ ਕਿ ਉਹਨਾਂ ਨੇ ਥਾਣਾ ਬਲਾਚੌਰ ਦੀ ਪੁਲਿਸ ਨੂੰ ਇਸ ਸੰਬੰਧੀ ਇਤਲਾਹ ਵੀ ਕਰ ਦਿੱਤੀ ਹੈ। ਉਹਨਾਂ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਠੱਲ੍ਹ ਪਾਉਣ ਲਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਸਾਡੀ ਇੱਕ ਰਿਕਵੈਸਟ ਹੈ ਤੁਹਾਨੂੰ ਕਿ ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਕੀ ਨਾਮ ਹੈ ਡਾਕਟਰ ਸਾਹਿਬ ਆਪਣਾ?
ਸਰ, ਮੇਰਾ ਨਾਮ ਰਵੀ ਕੁਮਾਰ ਹੈ ਤੇ ਮੈਂ ਬਤੌਰ ਇੱਥੇ ਫਾਰਮੇਸੀ ਆਫੀਸਰ ਦੀ ਪੋਸਟ ਤੇ ਤਾਇਨਾਤ ਹਾਂ।
ਦੁਕਾਨ ਦੇ ਵਿੱਚ?
ਜੀ ਸਰ, ਆਮ ਆਦਮੀ ਕਲੀਨਿਕ ਟਕਾਰਲਾ ਵਿਖੇ।
ਤੇ ਕੀ ਹੋਇਆ ਸੀ ਮਾਮਲਾ, ਕੀ ਹੋਇਆ ਸੀ ਜਿਹੜੀ ਚੋਰੀ ਹੋਈ ਹੈ?
ਸਰ, ਇਹ ਅਸੀਂ ਕੱਲ ਜਦੋਂ ਕੱਲ 17 ਤਰੀਕ ਸੀ ਤੇ ਜਦੋਂ ਮਾਰਨਿੰਗ ਦੇ ਵਿੱਚ ਅਸੀਂ ਆਏ ਆਪਣੇ ਡਿਊਟੀ ਦੇ ਟਾਈਮ 8 ਵਜੇ ਤੋਂ 2 ਵਜੇ ਦਾ ਟਾਈਮ ਆ ਸਾਡਾ ਡਿਊਟੀ ਦਾ, ਤੇ ਜਦੋਂ ਮੈਂ ਐਂਟਰ ਕਰਕੇ ਇੱਕ ਚਾਬੀ ਮੇਰੇ ਕੋਲ ਹੁੰਦੀ ਹੈ ਕਲੀਨਿਕ ਦੀ ਤੇ ਇੱਕ ਸਾਡੇ ਗੁਰਮੀਤ ਸਰ ਨੇ ਸੀਨੀਅਰ ਸਾਡੇ, ਉਹਨਾਂ ਕੋਲ ਇੱਕ ਕਲੀਨਿਕ ਦੀ ਚਾਬੀ ਹੁੰਦੀ ਹੈ। ਤੇ ਜਦੋਂ ਮੈਂ ਪਹਿਲੋਂ ਆਇਆ ਤੇ ਕਲੀਨਿਕ ਦਾ ਖੋਲ੍ਹਿਆ ਗੇਟ, ਉਹ ਤਾਂ ਲੱਗਾ ਹੋਇਆ ਸੀ। ਜਦੋਂ ਮੇਨ ਗੇਟ ਤੁਸੀਂ ਲੰਘ ਕੇ ਆਏ ਹੋ ਜਿੱਥੋਂ, ਉਹ ਤਾਂ ਲੱਗਾ ਹੋਇਆ ਸੀ। ਜਦੋਂ ਅਸੀਂ ਅੰਦਰ ਆਉਂਦੇ ਆ, ਜਿਹੜਾ ਜਿੱਥੋਂ ਹੁਣ ਤੁਸੀਂ ਅੰਦਰ ਐਂਟਰ ਕੀਤਾ ਕਲੀਨਿਕ ਦੇ, ਉਹਦੇ ਵਿੱਚੋਂ ਕੁੰਡੀ ਵਗੈਰਾ ਉਹਦੀ ਟੁੱਟੀ ਹੁੰਦੀ ਹੈ ਦਰਵਾਜ਼ੇ ਦੀ ਤੇ ਉਹਨਾਂ ਨੇ ਕੱਟ ਕੀਤਾ ਤੇ ਅੰਦਰ ਐਂਟਰ ਕੀਤੇ ਹੁੰਦੇ ਕੋਈ ਵੀ ਸ਼ਰਾਰਤੀ ਅਨਸਰਾਂ ਨੇ। ਤੇ ਜਿਹਦੇ ਵਿੱਚੋਂ ਉਹਨਾਂ ਨੇ ਜੋ ਵੀ ਚੋਰੀ ਕੀਤੀ ਹੈ, ਇਹ 16 ਰਾਤ ਦੀ ਲੱਗਦਾ, ਜਿੱਥੋਂ ਤੱਕ ਮੈਂ ਸੋਚ ਪਾ ਰਿਹਾ ਵੀ 16 ਰਾਤ ਨੂੰ ਹੋਈ ਹੈ ਥੈਫਟ ਕੇਸ ਜੋ ਵੀ ਹੈ ਕਲੀਨਿਕ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਜਦੋਂ ਹੁਣ ਇੱਥੇ ਮੁਆਇਨਾ ਕਰੋਗੇ ਜਾਂ ਦੇਖੋਗੇ ਤੇ ਉਹਦੇ ਵਿੱਚ ਇੱਕ ਤਾਂ ਸਾਡਾ ਰਿਸੈਪਸ਼ਨ ਤੇ ਲੱਗਿਆ ਸੀ 2 ਟਨ ਦਾ ਏਸੀ ਲੱਗਿਆ ਸੀ ਵੋਲਟਾਸ ਦਾ, ਜੋ ਕਿ ਉਹ ਨਹੀਂ ਹੈ, ਉਹ ਚੋਰੀ ਹੋ ਗਿਆ। ਤੇ ਉਸ ਤੋਂ ਬਾਅਦ ਸਾਡੀ ਲੈਬੋਰਟਰੀ ਹੈ ਜਿੱਥੇ ਅਸੀਂ ਪੇਸ਼ੈਂਟ ਦਾ ਸੈਂਪਲ ਲੈਂਦੇ ਹਾਂ, ਤੇ ਉਹਦੇ ਵਿੱਚ ਦੋ ਬੈਟਰੀ ਸੀ ਤੇ UPS ਸੀਗਾ ਮਾਈਕਰੋਟੈਕ ਦਾ, ਤੇ ਉਹ ਵੀ ਨਹੀਂ ਚੋਰੀ ਹੋ ਚੁੱਕਿਆ ਸਰ। ਤੇ ਬਾਕੀ ਹੋਰ ਸਾਡੀ ਡਰੱਗ ਸਟੋਰ ਦੇ ਵੀ ਸੀਗੀ ਮੈਡੀਸਨਸ ਵਗੈਰਾ, ਉਹ ਸਾਰੀ ਡਿਸਪਲੇਸਮੈਂਟ ਵਗੈਰਾ ਹੋਈ ਪਈ ਸੀ। ਤੇ ਅੱਗੇ ਕੁਝ PSC ਪੁਰਾਣੀ ਦੇ ਵਿੱਚ ਜਿਹੜੇ ਰੂਮਸ ਬਣੇ ਸੀ, ਕਿਉਂਕਿ ਇਹ ਪਹਿਲਾਂ ਮਿੰਨੀ PSC 25 beds ਦਾ ਇੱਕ ਮਿੰਨੀ PSC ਬਣਿਆ ਸੀ, ਤੇ ਇੱਥੇ ਜੋ ਵੀ ਕੇਸਿਸ ਵਗੈਰਾ ਹੁੰਦੇ ਸੀ ਵੂਮਨਸ ਪੇਸ਼ੈਂਟ ਦੇ, ਤੇ ਉਹ ਕੁਝ ਕਾਰਨਾਂ ਕਰਕੇ ਚੱਲਿਆ ਨਹੀਂ ਚੱਲਿਆ, ਇਸ ਬਾਰੇ ਮੈਨੂੰ ਨੌਲੇਜ ਨਹੀਂ ਹੈ। ਤੇ ਬਾਕੀ ਉੱਥੇ ਉਹ ਵੀ ਲੋਕ ਵਗੈਰਾ ਲੱਗੇ ਹੋਏ ਸੀ ਤੇ ਉਹ ਖੁੱਲੇ ਹੋਏ ਸੀ ਉੱਥੋਂ, ਤੇ ਉੱਥੋਂ ਵੀ ਲੱਗ ਰਿਹਾ ਵੀ ਕੁਝ ਚੀਜ਼ਾਂ ਗਾਇਬ ਨੇ, ਜਿੱਦਾਂ ਕੋਈ ਸਕ੍ਰੈਪ ਹੋ ਗਿਆ ਜਾਂ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ। ਤੇ ਇਹ ਸਰ ਪੂਰਾ ਮਾਮਲਾ ਹੈ।
ਹੋ ਸਕਦਾ ਕਿ ਬੜੀ ਗੱਡੀ 'ਚ ਆਏ ਹੈ।
ਬਿਲਕੁਲ ਸਰ, ਇਹ ਉਹਨਾਂ ਨੇ ਪੂਰਾ ਹੀ ਪਲਾਨ ਕਰਕੇ ਕੀਤਾ। ਹੋ ਸਕਦਾ ਜਿਹੜੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਜਾਂ ਉਹਨਾਂ ਦੇ ਵਿੱਚੋਂ ਉਹਨਾਂ ਨੇ ਮਾਰਨਿੰਗ 'ਚ ਜਾਂ ਕਿਸੇ ਵੀ ਟਾਈਮ ਆ ਕੇ ਦੇਖਿਆ ਹੋਵੇ, ਕਿਉਂਕਿ ਸਾਡੇ ਕੋਲ ਤਾਂ ਅਸੀਂ ਤਾਂ ਪੇਸ਼ੈਂਟ ਦੇ ਤੌਰ ਤੇ ਟਰੀਟ ਕਰਦੇ ਹਰ ਇੱਕ ਨੂੰ ਜਿਹੜਾ ਸਾਡੇ ਕੋਲ ਦਵਾਈ ਲੈਣ ਵਾਸਤੇ ਆਉਂਦਾ ਹੈ, ਤੇ ਉਹ ਅੱਗੇ ਕਿਸੇ ਨੂੰ ਦੱਸਦਾ ਹੈ ਜਾਂ ਕੀ ਕਰਦਾ ਹੈ ਤੇ ਇਹ ਉਹਨਾਂ ਨੂੰ ਹੀ ਪਤਾ ਹੈ। ਤੇ ਇਹ ਜਿਹੜਾ ਮਾਮਲਾ ਤੇ ਫਿਰ ਚੋਰੀ ਦਾ ਮਾਮਲਾ ਹੈ, ਜਿਹੜਾ ਉਹਨਾਂ ਨੇ ਰਾਤ ਨੂੰ ਆਪਣਾ ਕੀਤਾ ਹੋਵੇਗਾ ਜਿੱਦਾਂ ਵੀ ਪਲਾਨ ਕਰਕੇ।
CCTV ਨਹੀਂ ਲੱਗਿਆ ਤੇ?
ਨਹੀਂ ਸਰ, CCTV ਕੋਈ ਨਹੀਂ ਲੱਗਾ ਹੋਇਆ ਇੱਥੇ।
ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਵੀ ਅਸੀਂ ਇਤਲਾਹ ਕੀਤੀ ਹੈ ਤੇ ਆਪਣੇ ਪਿੰਡ ਦੇ ਸਰਪੰਚ ਨੂੰ ਵੀ, ਸਾਰੇ ਇੱਥੇ ਪਹੁੰਚੇ ਸੀਗੇ ਮੌਕੇ ਤੇ, ਤੇ ਪੁਲਿਸ ਪਾਰਟੀ ਵੀ ਪਹੁੰਚੀ ਸੀ ਤੇ ਉਹਨਾਂ ਨੇ ਸਾਡੇ ਜੋ ਵੀ ਕਾਰਵਾਈ ਸੀਗਾ ਨੋਟ ਕਰ ਲਿਆ। ਉਹਨਾਂ ਨੇ ਥੈਫਟ ਕੇਸ ਦਾ ਜੋ ਵੀ ਉਹਨਾਂ ਨੇ ਲੀਗਲ ਬਣਦਾ ਹੈਗਾ ਉਹ ਨੋਟ ਕਰਕੇ ਲੈ ਗਏ ਸੀ। SHO ਸਾਹਿਬ ਆਏ ਸੀਗੇ ਤੇ ਉਹਨਾਂ ਨੇ ਜੋ ਵੀ ਬਣਦਾ ਸੀਗਾ ਉਹ ਕਹਿੰਦੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਨੋਟ ਕਰਕੇ ਲੈ ਗਏ ਸੀ। ਤੇ ਸਾਨੂੰ ਉਹਨਾਂ ਨੇ ਬੁਲਾਇਆ ਸੀਗਾ ਪੁਲਿਸ ਸਟੇਸ਼ਨ ਬਲਾਚੌਰ ਸਦਰ ਥਾਣੇ ਦੇ ਵਿੱਚ, ਤੇ ਸਾਡੇ ਸਟੇਟਮੈਂਟ ਵਗੈਰਾ ਉਹਨਾਂ ਨੇ ਨੋਟ ਕਰ ਲਿਆ ਸੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।